ਲੋ ਬਾਈ, ਲੱਖੀ ਦੇਖਣ ਲੱਗ ਗਿਆ। ਇਹ ਘੱਟ ਹੋਣਗੇ, 16 ਹੋਣਗੇ ਇਹ। 17 ਅੱਗੇ ਹੈਂ?
ਲਿਖਣਾ ਚਾਹੀਦਾ ਉਹਦੇ ਨਾਲ ਬਾਈ। ਲਿਖਣਾ ਚਾਹੀਦਾ ਵੀ ਆਹ ਇੰਨੇ ਵਾਲਾ।
ਹਾਂ, ਇਹਨਾਂ ਨੂੰ ਤਾਂ ਪਤਾ ਹੈ ਵੀ ਅੱਗਣਾ ਸ਼ੁਰੂ ਹੋ ਗਏ। ਮੈਨੂੰ ਲੱਗਦਾ ਆਹ ਹੋਣਗੇ 17 ਦੇ ਗੇੜ 'ਚ।
ਹੈ ਨਹੀਂ।
ਹਾਂਜੀ, ਹਾਂ।
ਦੂਜੀ ਇਹਦੀ ਲੈਂਥ ਉਹਨੇ ਉੱਪਰ ਤੱਕ ਚੜਾ ਕੇ ਕੀਤਾ ਸੀ, ਇਹਨੂੰ ਥੋੜਾ ਜਿਹਾ ਫਰਕ ਪਿਆ। ਆ ਜਾਓ।
ਅੱਛਾ ਜੀ।
ਬਾਕੀ ਆਏ ਤੈਨੂੰ ਫਰਕ ਦਿਖਾਵਾਂ ਕੁਆਲਿਟੀ ਦਾ ਕਿਵੇਂ ਕਰਦਾ।
ਸਮਝਾ ਦੇ ਬਾਈ ਆ ਬੰਦੇ ਨੂੰ, ਐਨ ਖਾਨੇ ਪਾ ਦੇ। ਥਾਰ ਨੂੰ ਕਿੰਨਾ ਘੈਂਟ ਜੱਚਿਆ, ਥਾਰਾਂ ਨੂੰ ਆਹੀ ਜੱਚਦੇ ਆ ਟਾਇਰ, ਹੈ ਨਾ?
ਥਾਰਾਂ ਦੇ ਟਾਇਰ ਟਰੈਕਟਰਾਂ ਵਾਲੇ ਬੜੇ ਇੰਜਣ ਆ ਯਾਰ ਇਹ ਤਾਂ।
ਹਾਂ।
ਇਹਨਾਂ ਨੂੰ ਵੀ ਆਪਾਂ ਪਰਵਾਹ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਚੱਲੇ ਆਪਾਂ ਕ੍ਰਿਸ਼ਨ ਦੇ ਗੱਡੀ ਦੇ ਟਾਇਰ ਪਾਉਣ ਤੇ ਲੱਖੀ ਵੀ ਚੱਲਿਆ ਸ਼ਾਇਦ ਨਾਲ, ਸਮਰਾਲੇ ਚੱਲੇ ਆ। ਵੈਸੇ ਸਰੀਰ ਮੇਰਾ ਥੋੜ੍ਹਾ ਢਿੱਲਾ ਜਿਹਾ ਚੱਲਦਾ। ਕੱਲ੍ਹ ਰਾਤ ਨੂੰ ਪਥਰੀ ਦਾ ਦਰਦ ਹੋਇਆ ਬਾਈ, ਬਹੁਤ ਦਰਦ ਹੋਇਆ। ਤੇ ਮੈਂ ਤਾਂ ਵੈਸੇ ਪਹਿਲਾਂ ਵੀ ਇੱਕ ਦੋ ਵਾਰ ਹੋਇਆ, ਢੂਹੀ 'ਚ ਹੁੰਦਾ ਹੁੰਦਾ ਪਹਿਲਾਂ ਸ਼ੁਰੂਆਤ 'ਚ ਰੁਕਣਾ ਹੀ ਹੋਇਆ। ਮੈਂ ਕਿਹਾ ਵੀ ਪਥਰੀ ਦਾ ਹੀ ਦਰਦ ਹੈ। ਘੰਟਾ ਡੇਢ ਘੰਟਾ ਦੋ ਤਾਂ ਮੈਂ ਇੱਕਣਾ ਹੀ ਲੰਘਾਈ ਗਿਆ ਵੀ ਚਲੋ 12:30 ਹੋਣ ਲੱਗਿਆ, 2-3 ਘੰਟੇ ਇੱਕਣੇ ਹੀ ਲੰਘਾਏ ਵੀ ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਉੱਧਰ ਉੱਧਰ ਹੋ ਕੇ। ਜਦ ਨਾ ਠੀਕ ਹੋਏ ਤਾਂ 4 ਵਜੇ ਵਾ ਫਿਰ ਸਰਬਜੀਤ ਨੂੰ ਤੇ ਜਸ਼ਨ ਨਾਲ ਹੀ ਲੈ ਕੇ ਫਿਰ ਹਸਪਤਾਲ ਜਾ ਕੇ ਟੀਕਾ ਜਿਹਾ ਲਵਾਇਆ, ਤਾਂ ਕਿਤੇ ਮਾੜਾ ਜਿਹਾ ਸੈਟਿੰਗ ਜਿਹੀ ਆਈ, ਨੀਂਦ ਆਈ ਥੋੜ੍ਹੀ ਜਿਹੀ, ਤਾਂ ਹਟਿਆ ਦਰਦ। ਤੇ ਫਿਰ ਅਲਟਰਾਸਾਊਂਡ ਕਰਾਇਆ। ਪਥਰੀਆਂ ਤਾਂ ਦੋ ਤਿੰਨ ਆ ਬਾਈ, ਬਾਕੀ ਤਾਂ ਗੁਰਦੇ 'ਚ ਪਈਆਂ, ਇੱਕ ਥੋੜ੍ਹੀ ਜਿਹੀ ਅੱਗੇ ਬਾਥਰੂਮ ਵਾਲੀ ਪਾਈਪ 'ਚ ਆ ਗਈ, ਉਹਦੇ ਕਰਕੇ ਥੋੜ੍ਹੀ ਤਕਲੀਫ ਜਿਹੀ ਹੋਈ ਹੈ। ਤੇ ਹੁਣ ਦੇਖਦੇ ਹਾਂ, ਡਾਕਟਰ ਕਹਿੰਦੇ ਬੜੀ ਆ ਉਹ, ਇੱਕਣਾ ਨਿਕਲਣੀ ਦਵਾਈ ਨਾਲ। ਸਰਜਰੀ ਦਾ ਕਿਹਾ। ਹੁਣ ਬਾਕੀ ਇੱਕ ਦੋ ਬੰਦੇ ਇੱਥੇ ਕਹਿੰਦੇ ਵੀ ਆਪਣਾ ਕੋਈ ਕਿਤੇ ਦੱਸਦਾ, ਕੋਈ ਕਿਤੇ ਦੱਸਦਾ, ਜਿਵੇਂ ਪਤਾ ਲੱਗਦਾ ਵੀ ਇੱਥੇ ਫਿਲੌਰ ਪਾਣੀ ਪਿਲਾਉਂਦਾ ਇੱਕ, ਤੇ ਬਾਕੀ ਹੋਰ ਦੇਸੀ ਦਵਾਈਆਂ ਦਿੰਦੇ ਆ, ਦੇਖਦੇ ਆ ਉਹ ਵੀ। ਤੇ ਕ੍ਰਿਸ਼ਨ ਨੇ ਕਈ ਦਿਨਾਂ ਦਾ ਕਿਹਾ ਹੋਇਆ ਤਾਂ ਕਹਿੰਦਾ ਯਾਰ ਚੱਲ ਪਹਿਲਾਂ ਕਿਸੇ ਦਿਨ ਟਾਇਰ ਪਵਾ, ਅਲੋਏ ਪਵਾ ਲਈਏ। ਵੈਸੇ ਤਾਂ ਹੈਗੇ ਆ ਉਹਨੂੰ, ਹੁਣ ਚੇਂਜ ਕਰਾਉਣੇ ਆ। ਤੇ ਅੱਜ ਫੇਰ ਉਹਦਾ ਫੋਨ ਹੋਇਆ। ਹੁਣ ਵੈਸੇ ਥੋੜ੍ਹਾ ਦਰਦ ਤੇ ਤਾਂ ਠੀਕ ਹੈ, ਬਾਕੀ ਦਵਾਈ ਲੈਂਦੇ ਆ। ਹੁਣ ਅੱਜ ਲੈ ਕੇ ਆਇਆ ਦੇਸੀ ਦਵਾਈ, ਗੁਰਪ੍ਰੀਤ ਨੇ ਦੱਸਿਆ ਤਾਂ ਆਪਣੇ ਨੇੜੇ ਪਿੰਡ ਤੋਂ। ਬਾਕੀ ਦੇਖਦੇ ਹਾਂ ਜੇ ਨਿਕਲੇ, ਉਹ ਕਹਿੰਦਾ ਨਿਕਲ ਜਾਣੀ ਆ। ਬਾਕੀ ਚੱਲਦੇ ਆ ਫਿਰ। ਮੈਂ ਤਾਂ ਇਹਨੂੰ ਕਿਹਾ ਤਾਂ ਮੈਂ ਜਾਇਆ, ਕਹਿੰਦਾ ਚੱਲ ਆਪਾਂ 2 ਘੰਟੇ ਲਾਉਣੇ, ਗੱਡੀ 'ਚ ਬੈਠ ਕੇ ਜਾਣਾ ਹੈ। ਚਲੋ ਫਿਰ ਅੱਜ ਪਵਾਉਣਾ ਟਾਇਰ ਤੇ ਦੇਖ ਆਉਂਦਾ ਕਿਹੜੇ ਪਾਉਂਦਾ ਇਹ। ਸਮਰਾਲੇ ਚੱਲਦੇ ਹਾਂ ਫਿਰ। ਚੱਲੇ ਆ ਗੱਡੀ 'ਚ ਮੈਂ ਤੇ ਲੱਖੀ ਤੇ ਕ੍ਰਿਸ਼ਨ ਦਾ ਫਿਰ ਘਰ ਨਹੀਂ ਕੋਈ ਹੈਗਾ ਤਾਂ ਫਿਰ ਤੁਹਾਨੂੰ ਪਤਾ ਚੱਕੀ 'ਚ ਕੋਈ ਨਾ ਕੋਈ ਆ ਜਾਂਦਾ, ਹੋਰ ਦੁਕਾਨ ਆ, ਤੇ ਉਹਦੇ ਕਰਕੇ ਔਖਾ ਹੋ ਗਿਆ। ਇੱਕ ਬੰਦਾ ਸਾਡੇ ਹੋਰ ਆਉਣਾ ਤਾਂ, ਪਰ ਉਹ ਬਾਹਰ ਚਲੇ ਗਿਆ ਇੰਗਲੈਂਡ, ਨਹੀਂ ਤਾਂ ਉਹਨੇ ਵੀ ਪੱਕਾ ਹੀ ਆਉਣਾ ਤਾ।
ਉਹਨੇ ਵੀ ਪੱਕਾ ਆਉਣਾ ਤਾ।
ਉਹ ਤੁਸੀਂ ਸਮਝ ਗਏ ਹੋਣੇ, ਚੱਲ ਨਾਂ ਵੀ ਦੱਸ ਦਿੰਦਾ, ਕਈ ਤਾਂ ਹੁਣ ਤਾਂ ਦਿਖਦਾ ਹੀ ਨਹੀਂ ਹੈਗਾ। ਜਗਦੀਪ ਬਾਈ, ਜਗਦੀਪ ਤੈਨੂੰ ਮਿਸ ਕਰਦੇ ਆ।
ਹਾਂ।
ਜਾਂ ਤਾਂ ਇੱਥੇ ਹੀ ਹੋਣਾ ਤਾਂ ਜਾਂ ਪਿੱਛੇ, ਇੱਥੇ ਤਾਂ ਜ਼ਰੂਰ ਹੋਣਾ ਤਾਂ।
ਇੱਥੇ ਹੋਣਾ।
ਹੈਂ?
ਹਾਂ।
ਚਲੋ ਹੁਣ ਲੱਖੀ ਬਾਈ, ਲੱਖੀ ਨੇ ਆਪਣੀ ਪਸੰਦ ਦੇ ਪਾਉਣਾ। ਕ੍ਰਿਸ਼ਨ ਕਹਿੰਦਾ ਬਾਈ ਮੈਂ ਨਹੀਂ ਜਾਣਾ, ਲੱਖੀ ਜਾਊਗਾ ਵੀ ਲੱਖੀ ਨੇ ਆਪਣੀ ਪਸੰਦ ਦੇ ਪਾ ਕੇ ਲਿਆਉਣੇ।
ਹਾਂ।
ਮੈਂ ਕਿਹਾ ਚੱਲਦੇ ਆ ਬਾਈ। ਤੇ ਹੁਣ ਆਪਾਂ ਸਮਰਾਲੇ ਜਾ ਰਹੇ ਆ। ਗੱਡੀ ਬਾਈ ਬਹੁਤ ਸਾਫ਼ ਮਿਲੀ ਇਹਨਾਂ ਨੂੰ। ਕਿਉਂ ਲੱਖੀ, ਬਾਕੀ ਲੱਖੀ ਨੂੰ ਪੁੱਛ ਲਓ।
ਬਹੁਤ ਸੋਹਣੀ ਵੀਰੇ ਗੱਡੀ, ਬਹੁਤ ਸਾਫ਼ ਗੱਡੀ ਮਿਲੀ ਆ।
ਹਾਂ ਲੱਕੀ ਮੈਂ
ਤੇ ਮੰਨ ਲਓ ਏਜੰਸੀ ਵਾਲੀ ਕੰਡੀਸ਼ਨ ਆ, ਜੇ ਏਜੰਸੀ ਤੇ ਲੈ ਲਈ, ਜੇ ਇਹੋ ਜੀ ਆਪਾਂ ਨੇ ਚਲੋ ਕਿਸੇ ਤੇ ਚੱਲਦੀ ਲੈ ਲਈ ਕਿਸੇ ਤੇ।
ਹਾਂ ਹਾਂ, ਬਹੁਤ ਘੱਟ ਚੱਲੀ ਦੀ।
ਬਹੁਤ ਬਹੁਤ ਘੱਟ ਗੱਡੀ ਚੱਲੀ ਵੀ।
ਕਿੰਨੀ ਚੱਲੀ ਵੀ ਦੀ ਹੈ ਭਲਾ?
ਇਹ ਵੀਰੇ 6000 ਕਹਿੰਦੇ, 6000 ਦੀ।
6000 ਚੱਲੀ ਵੀ ਦੀ ਹੈ ਨਾ।
ਹਾਂਜੀ।
ਹਾਂ, ਤੇ ਬਾਕੀ ਬਾਈ ਲੱਕੀ ਨੂੰ ਪਸੰਦ ਆ ਗਈ। ਲੱਖੀ ਤੋਂ ਬਿਨਾ, ਲੱਖੀ ਤੂੰ ਤਾਂ ਨਹੀਂ ਤੇ ਅਸੀਂ ਲੈ ਕੇ ਆਏ ਜਿੱਦਣ ਲੈ ਕੇ ਆਏ ਉਦਣ ਦੇ, ਮਤਲਬ ਕਿ ਜਿੱਦਣ ਦੇਖ ਕੇ ਆਏ ਸਾਈ ਕਰਕੇ ਉਦਣ ਤਾਂ ਹਾਂ
ਨਹੀਂ ਉਦੋਂ ਆਪਾਂ, ਹਾਂ ਤੂੰ ਨਹੀਂ ਨਾ। ਹਾਂ ਜਿੱਦਣ ਉਦੋਂ ਤੁਸੀਂ ਤੇ ਜਿੱਦਣ ਗਏ ਉਦਣ ਅਸੀਂ ਤੇ ਉਦਣ ਤੁਸੀਂ ਉੱਥੇ ਪੀਜੀਆਈ ਤੇ, ਤੁਸੀਂ ਪੀਜੀਆਈ ਤੇ ਬਾਈ।
ਉਦਣ ਮੈਂ ਨਹੀਂ ਤਾਂ। ਹਾਂ ਸਹੀ ਗੱਲ ਆ, ਮੈਂ ਨਹੀਂ ਤਾਂ। ਹਾਂ, ਤੇ ਲੱਖੀ ਨੂੰ ਬੜੀ ਪਸੰਦ ਆਈ ਆ ਬਾਈ ਗੱਡੀ ਤੇ ਵਧੀਆ ਐਨ ਸਾਰੇ ਫੀਚਰ ਮੇਰੀ ਵਾਲੀ ਗੱਡੀ ਮੰਗ ਇਹਦੇ ਬੜੀ ਗੱਡੀ ਵਾਲੇ ਫੀਚਰ ਆ ਇਹ ਚ ਵੀ।
ਹਾਂ ਵਧੀਆ। ਹਾਂ
ਬਸ ਸਨਰੂਫ ਹੀ ਨਹੀਂ ਹੈਗਾ।
ਬਸ ਬਸ।
ਚਲੋ ਉਹਦਾ ਤਾਂ ਇੰਨਾ ਕੋਈ ਉਹ ਵੀ ਨਹੀਂ, ਗਰਮੀ ਤਾਂ ਵੈਸੇ ਹੀ ਜ਼ਿਆਦਾ ਲੱਕੀ ਜੀ ਖੁੱਲਿਆ ਹੋਵੇ ਨਾ ਅੰਦਰ ਬਹੁਤ ਸੇਕ ਵੱਜਦਾ ਫਿਰ।
ਹਾਂਜੀ ਹਾਂ, ਬਹੁਤ ਸੇਕ ਵੱਜਦਾ। ਹਾਂ
ਹਾਂ, ਉਹਦਾ ਇੰਨਾ ਕੋਈ ਗਰਮੀ ਤਾਂ ਬਾਕੀ ਪਹਾੜਾਂ ਪੂੜਾ ਏਰੀਏ 'ਚ ਤਾਂ ਵਧੀਆ।
ਬਸ ਬਸ
ਹਾਂ, ਹੁਣ ਤਾਂ ਜੇ ਸਨਰੂਫ ਖੋਲ੍ਹਣਾ ਨਾ ਅੰਦਰ ਜ਼ਿਆਦਾ ਗਰਮੀ ਹੁੰਦਾ, ਏਸੀ ਠੰਡਾ ਬਹੁਤ ਉਹ ਕਰਦਾ ਵੀ ਟਾਈਮ ਲੱਗਦਾ ਫਿਰ, ਕਿਉਂ ਸੇਕ ਪੈਂਦਾ ਉੱਪਰ ਤੇ ਵੀ।
ਟਾਈਮ ਲੱਗਦਾ, ਸੇਕ ਪੈਂਦਾ। ਹਾਂ ਸ਼ੀਸ਼ਾ ਨਾ, ਸ਼ੀਸ਼ੇ ਕਰਕੇ ਫਿਰ ਗੱਡੀ ਸੇਕ ਪੈਂਦਾ।
ਹਾਂ ਸ਼ੀਸ਼ਾ ਏ। ਹਾਂ ਤੇ ਬਾਈ ਹਾਂ ਇਹ ਠੀਕ ਰਹਿੰਦਾ।
ਇਹਦੇ ਪਰ ਮੰਨ ਲਓ ਮੈਟ ਆ ਛੱਤ ਤੇ। ਹਾਂ
ਬਾਕੀ ਬਾਈ ਅੰਦਰ ਦੇ ਵੀ ਬਾਈ ਨੇ ਗੱਡੀ ਬਹੁਤ ਸਾਰਾ ਕੁਝ ਕਰਾਇਆ ਵਾ, ਮੈਟਿੰਗ ਵੀ ਅੱਧੀ ਕਰਾਈ ਹੋਈ ਆ, ਹੋਰ ਵੀ ਵਧੀਆ ਸ਼ਿੰਗਾਰ ਦੇ ਕੇ ਰੱਖੀ ਹੋਈ ਸੀ ਗੱਡੀ ਬਾਈ ਨੇ।
ਮੈਟਿੰਗ, ਹਾਂ ਸਾਰਾ
ਤੇ ਨਾ ਹੋ ਗਈ, ਹੋ ਗਈ ਆਪਣੇ ਨਾ, ਬਸ ਠੀਕ ਆ, ਬਸ ਜ਼ਿਆਦਾ ਤਾਂ ਇਹੀ ਹੁੰਦਾ ਨਾ ਵੀ ਹੋ ਗਈ ਗੱਡੀ।
ਬਸ ਚੱਲ। ਨਹੀਂ ਨਾ ਹੋ ਗਈ ਬਾਈ, ਨਾ ਹੋ ਗਈ।
ਤੇ ਹੁਣ ਚੱਲਦੇ ਆ ਬਾਈ, ਫਿਰ ਦਿਖਾਉਂਦੇ ਆ। ਤੇ ਆਪਾਂ ਲੱਕੀ ਵਿੱਚ ਵਾਲੇ ਰਸਤੇ ਨੂੰ ਚੱਲਦੇ, ਬਣ ਗਿਆ ਆਪਣਾ ਇਹ ਝਾੜ ਸਾਹਿਬ ਵਾਲਾ ਰਸਤਾ।
ਹਾਂ ਝਾੜ ਸਾਹਿਬ ਵਾਲਾ ਵੀ ਹਾਂ ਉਦੋਂ ਬਣ ਗਿਆ, ਵਧੀਆ ਬਣ ਗਿਆ।
ਹਾਂ ਬਣ ਗਿਆ, ਇਹਨੂੰ ਚੱਲਦੇ ਆ ਆਪਾਂ ਅੱਗੇ, ਨਹੀਂ ਤੇ ਉਹ ਪਰਾਂ ਨੂੰ ਘੁੰਮ ਕੇ ਆਉਣਾ ਪੈਂਦਾ ਤਾਂ ਮਾਛੀਵਾੜੇ ਸਾਹਿਬ ਤੋਂ ਮੁੜ ਕੇ ਇੱਧਰ ਨੂੰ ਆਉਂਦੇ ਤੇ।
ਗੜੀ ਵਾਲੇ ਪੁਲ ਨੂੰ।
ਹਾਂ ਉੱਥੇ ਤੋਂ ਮੁੜ ਕੇ ਆਉਂਦੇ ਤੇ ਹੁਣ ਆਪਾਂ ਇੱਧਰ ਨੂੰ ਹੀ ਚਲੇ ਜਾਣਾ।
ਚਲੋ ਜੀ, ਜਾ ਰਹੇ ਆ ਸਮਰਾਲੇ।
ਹੋਰ ਕਿਆ ਸਮਰਾਲੇ ਹੁਣ ਦੋਵਾਂ ਕੋਲ ਦੇਖਣਾ, ਇੱਕ ਆਪਾਂ ਤਾਂ ਇਹਦੇ ਕੋਲੇ ਜਾਂਦੇ ਹੁੰਦੇ ਹੇਮ ਟਾਇਰ ਵਾਲੇ ਕੋਲ।
ਹਾਂ ਹਾਂ ਬਾਈ ਗੱਡੀ ਕਿੰਨਾ।
ਹਾਂ ਲਓ ਜੀ ਬਾਈ, ਆ ਆਪਣਾ ਆ ਗਿਆ ਰੋਡ ਝਾੜ ਸਾਹਿਬ ਵਾਲਾ ਸਮਰਾਲੇ ਨੂੰ। ਵਧੀਆ ਬਣ ਗਿਆ, ਕਿਤੇ ਕਿਤੇ ਪੁਲੀਆਂ ਪਾਲੀਆਂ ਜਿਹੀਆਂ ਬਣ ਰਿਹਾ ਉੱਥੇ। ਸਮਝ ਲਓ ਵੀ ਸਾਰੇ ਰੋਡ ਚੋਂ 1 ਕਿਲੋਮੀਟਰ ਮਸੋਂ, ਅੱਧਾ ਕਿਲੋਮੀਟਰ ਮਸੋਂ ਖਰਾਬ ਹੋਊਗਾ, ਬਾਕੀ ਤਾਂ ਬਣ ਚੱਲਿਆ। ਬਾਕੀ ਬਾਈ ਆ ਦੋ ਤਿੰਨ ਥ੍ਰੈਸ਼ਰ ਮਿਲੇ ਪੰਮੀ ਵਾਲਿਆਂ ਦੇ ਇੱਧਰ ਨੂੰ ਜਾਂਦੇ। ਕਿਉਂ ਲੱਕੀ? ਉਹ ਹੈ ਨਾ ਆਪਣੇ ਏਰੀਏ 'ਚ ਬੂਟਾ ਬਹੁਤ ਲੱਗਿਆ ਵਾ ਇੱਧਰ, ਇੱਧਰ ਸਾਰੇ ਉੱਪਰ ਨੂੰ, ਇਸ ਕਰਕੇ ਆਪਣੇ ਥ੍ਰੈਸ਼ਰ ਜ਼ਿਆਦਾ ਜਾਂਦੇ ਇੱਧਰ ਨੂੰ।
ਹਾਂ ਬਾਈ ਮਿਲ ਗਏ। ਸਾਡੇ ਬੇਟ ਏਰੀਏ ਤੇ ਥ੍ਰੈਸ਼ਰ ਜ਼ਿਆਦਾ, ਬੂਟਾ ਬਹੁਤ ਆ।
ਹਾਂ ਲੱਕੀ ਦੇਖ ਲੈ ਕਿਹੜੇ ਦਿਨ ਆ ਗਏ ਨੇ, ਤੇ ਇਹਨਾਂ ਦਿਨਾਂ 'ਚ ਨਾ ਐਨ ਪੀਲੀ ਪੀਲੀ ਝਾਕਦੀ ਹੁੰਦੀ ਆ ਹਰੇ ਵੀ।
ਹਾਂ ਐਸ ਹਰੀਓ ਖੜੀ ਬਾਈ ਸਾਰੀ।
ਹਾਂ ਪਰ 5-7 ਦਿਨਾਂ ਤੱਕ ਤਾਂ ਵਢਾਈ ਚੱਲ ਪਈ ਦੀ ਪਿਛਲੀ ਵਾਰ, 5-6 ਤਰੀਕ ਨੂੰ ਵਢਾਈ ਚੱਲ ਪਈ ਤੀ।
ਹਾਂ ਚੱਲ ਪਈ ਦੀ ਬਾਈ, ਚੱਲ ਪਈ।
ਇਸ ਵਾਰ ਕਿੱਥੇ, ਹਾਲੇ ਤਾਂ ਹਰਾ ਪਿਆ ਸਾਰਾ ਕੁਝ।
ਸਾਰਾ ਪਿਆ ਸਾਰਾ, ਹਾਂ ਸਾਰਾ ਕੁਛ।
ਹੈਂ ਆਹ ਏਰੀਆ ਵੀ ਚਲੋ ਇੱਧਰ ਤਾਂ ਫਿਰ ਵੀ ਆਲੂ ਕਰਕੇ ਮੱਕੀ ਮੁੱਕੀ ਆ, ਉਹ ਚੱਕਰ ਹੈ। ਬਰਮਾ ਹੇੜੀਆਂ ਇੱਧਰ ਹੈ ਨਾ, ਮੱਕੀ ਆਲੂ ਉਲੂ ਜ਼ਿਆਦਾ।
ਸਾਡੇ ਆੜੇ ਬਾਈ ਜਕੜਾ ਮਤਲਬ ਬੂਟੇ ਕਰਕੇ ਉਹਨੇ ਫਰਕ ਪੈਂਦਾ ਹੋਊਗਾ
ਆਪਣੇ ਵੀ ਉਵੇਂ ਫਰਕ ਹੈ ਆਪਣੇ ਏਰੀਆ ਸਾਰੇ ਐਤਕੀ ਆ ਦਿਖ ਰਿਹਾ, ਠੰਡ ਮੌਸਮ ਦਾ ਫਰਕ ਐਤਕੀ ਆ। ਇਹ ਕਿਹੜਾ ਆ ਗਿਆ ਹਾਲੇ ਘੱਟੋ ਘੱਟ 10-15 ਐਤਕੀ ਵਿਸਾਖੀ ਟੱਪੂਗੀ ਮੇਰੇ ਹਿਸਾਬ ਨਾਲ।
ਮੌਸਮ ਦਾ ਫਰਕ। ਹਾਂ ਟੱਪ ਜਾਣੀ ਬਾਈ।
ਇੱਕ ਮੌਸਮ ਖਰਾਬ ਹੋਈ ਜਾਂਦਾ, ਬੱਦਲਬਾਜੀ ਤੇਰੇ ਸਾਹਮਣੇ।
ਠੰਡ ਵੀ ਇਸ ਲੰਬੀ ਚੱਲ ਗਈ ਬਾਈ।
ਹਾਂ ਹਾਂ, ਉਹ ਠੀਕ ਹੈ, ਵਧੀਆ। ਜੇ ਕਿਤੇ ਵਿਸਾਖੀ ਟੱਪ ਗਏ ਨਾ ਕਣਕਾਂ, ਤਾਂ ਕਣਕਾਂ ਦਾ ਝਾੜ ਵਧੀਆ ਰਹੂਗਾ,
ਹਾਂ। ਵਧੀਆ ਰਹੂਗਾ। ਹਾਂ,
ਵਧੀਆ ਰਹਿ ਜਾਣੇ ਆ। ਪੁਲੀਆਂ ਪਾਲੀਆਂ ਬਣਦੇ ਆ ਬਾਈ।
ਆ ਚੱਲ ਰਿਹਾ ਕੰਮ ਉਰੇ ਥੋੜਾ ਬਹੁਤਾ, ਬਾਕੀ ਤਾਂ ਠੀਕ ਹੈ ਸੜਕਾਂ।
ਹਾਂ, ਐਨ ਵਧੀਆ, ਇੰਨੀ ਕੋਈ ਨਹੀਂ ਦੁਖਦੀ ਹੈਗੀ।
ਬਾਬਾ ਉਹ ਗਿਰ ਗਿਆ ਉਹਦੇ।
ਲੋ ਬਾਈ, ਪਹੁੰਚ ਗਏ ਹੇਮ ਵਾਲਿਆਂ ਦੇ ਤੇ ਆਹੀ ਆ ਬਾਈ ਆਪਣਾ ਦਾੜੀ। ਲੱਖੀ ਨੂੰ ਮਿਲਾਉਣਾ ਅੱਜ ਪਹਿਲੀ ਵਾਰ ਹੈ ਲੱਖੀ, ਦੇਖ ਫਿਰ ਹੁਣ।
ਲੱਖੀ ਨੂੰ ਲਾਉਣਾ। ਹਾਂਜੀ ਹਾਂ, ਚਲੋ ਬਾਈ।
ਲੋ ਬਾਈ, ਲੱਖੀ ਦੇਖਣ ਲੱਗ ਗਿਆ। ਇਹ ਘੱਟ ਹੋਣਗੇ, 16 ਹੋਣਗੇ, ਇਹ 17 ਅੱਗੇ ਹੋਣਗੇ।
ਹਾਂ, ਲਿਖਣਾ ਚਾਹੀਦਾ ਉਹਦੇ ਨਾਲ ਬਾਈ, ਲਿਖਣਾ ਚਾਹੀਦਾ ਵੀ ਆ ਇੰਨੇ ਵਾਲਾ।
ਹੈਂ, ਹਾਂ, ਇਹਨਾਂ ਨੂੰ ਤਾਂ ਪਤਾ ਹੈ ਵੀ ਅੱਗਣਾ ਸ਼ੁਰੂ ਹੋ ਗਏ। ਮੈਨੂੰ ਲੱਗਦਾ ਆਹ ਹੋਣਗੇ 17 ਦੇ ਗੇਟ 'ਚ।
ਅਰੇ ਕਾਲੇ ਆਉਂਦੇ ਤਾਂ ਹੈਗੇ।
ਪਾਇਆ ਆ ਵੱਡਾ ਲਾਏ ਆ।
ਹਾਂਜੀ
ਲਓ ਬਾਈ, ਲੱਖੀ ਨੂੰ ਸਮਝਾਉਣ ਲੱਗਿਆ ਹੋਇਆ ਬਾਈ।
ਇਹਨਾਂ ਨੇ ਇੱਕ ਤਾਂ ਲਾਉਣਾ ਸੀ, ਉਹਦੇ ਵਿੱਚ ਹੈ ਨਹੀਂ।
ਹਾਂਜੀ ਹਾਂ,
ਦੂਜੀ ਇਹਦੀ ਲੈਂਥ ਉਹਨੇ ਉੱਪਰ ਤੱਕ ਚੜਾ ਕੀਤਾ ਸੀ, ਇਹਨੇ ਥੋੜਾ ਜਿਹਾ ਫਰਕ ਪਿਆ।
ਹਾਂਜੀ ਹਾਂ।
ਆ ਜਾਓ।
ਅੱਛਾ ਜੀ,
ਹਾਂ, ਬਾਕੀ ਆਇਆ ਤੈਨੂੰ ਫਰਕ ਦਿਖਾਵਾਂ ਕੁਆਲਿਟੀ ਦਾ ਕਿਵੇਂ ਕਰਦਾ।
ਸਮਝਾ ਦੇ ਬਾਈ ਆ ਬੰਦੇ ਨੂੰ, ਕਹਿਣ ਖਾਨੇ ਪਾ ਦੇ।
ਹਲੋ,
ਇਹਦੀ ਮਤਲਬ ਟੂਟੀ ਅੰਦਰ ਆ ਗਈ, ਟੂਟੀ ਬਾਹਰ ਆ ਗਈ ਹੈ ਨਾ ਜੀ।
ਅੱਛਾ, ਕੰਪਨੀ ਦਾ ਫਰਕ ਹੈਗਾ ਕੋਈ?
ਨਹੀਂ ਕਿਸੇ ਕੋ ਫਰਕ ਨਹੀਂ ਆਇਆ ਦਿਖਾਵਾਂ। ਜਿਵੇਂ ਕਾਲੇ ਵੀਰੇ ਦਿਖਾਉਂਦਾ ਤੈਨੂੰ ਮੈਂ। ਆਇਆ ਰੱਖਿਆ ਜਿਵੇਂ ਹੁਣ ਆਹ ਲਾਏ ਵੇ, ਇਹ ਨਿਊ ਕੰਪਨੀ ਦੀ।
ਆ 16 ਨੰਬਰ ਤੇ ਬਾਈ, ਆ 17 ਪਵਾਏ ਆ। ਦੇਖੋ ਗੱਡੀ ਹਾਲੇ ਪਿੱਛੇ ਵਾਲਾ ਹੋਰ ਆ, ਉਹ ਦੇਖਣੇ ਆ, ਉਹ ਉਹਦਾ ਅਲੱਗ ਦੇਖ ਰਹੇ ਆ। ਲੱਖੀ ਉਹਦੇ ਬਰਾਬਰ ਖੜਾ ਮੜਿਆ ਟਾਇਰ ਥੋੜੀ ਗੱਡੀ ਊਂ ਵੀ ਟਾਇਰ ਦੇ ਇੱਕ ਟਾਇਰ ਨਾਲੇ ਥੋੜਾ ਰੋਬ ਜਿਹਾ ਹੋ ਗਿਆ ਹੋਰ ਹੈ।
ਘੈਂਟ ਲੱਗਦਾ।
ਆਹ ਦੇਖੋ ਬਾਈ ਇੱਧਰ ਨਾਲੇ ਆ ਟਾਇਰ ਅੰਦਰ ਆ, ਇਹ ਥੋੜਾ ਟਾਇਰ ਬਾਹਰ ਵੀ ਆ ਗਿਆ ਤੇ ਗੱਡੀ ਦਾ ਲੁੱਕ ਚੇਂਜ ਹੋ ਗਈ। ਬਾਕੀ ਹਲੇ ਹੋਰ ਇੱਕ ਹੋਰ ਮਾਡਲ ਆ ਰਿਹਾ, ਉਹ ਵੀ ਪਾ ਕੇ ਦੇਖਦੇ ਆ ਪਿੱਛੇ ਕਿਹੜਾ ਵਧੀਆ ਲੱਗਦਾ, ਉਹ ਬਾਅਦ ਚ ਦੇਖਦੇ ਆ। ਪਲਾਟੀ ਦਾ ਵੀ ਪਾ ਕੇ ਦੇਖਣਾ ਹੈ, ਚੱਲ ਦੇਖ ਲੈਂਦੇ ਆ ਵੀ।
ਪਲਾਟੀ ਦਾ ਬੋਲ ਹੂੰ ਹੈ।
ਲੱਖੀ ਕੋਈ ਟਰੈਕਟਰ ਦਾ ਟਾਇਰ, ਕੋਈ ਉਹਦੇ ਸਕੋਰਪੀਓ ਦੇ, ਕਦੇ ਆਹ ਗੱਡੀਆਂ ਦੇ ਬਹੁਤ ਤੇਰੇ ਸਾਹਮਣੇ ਪਹਿਲਾਂ ਕਿੰਨੀਆਂ 4-5 ਗੱਡੀਆਂ ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਆਏ ਨੂੰ, ਹੈ ਕਿ ਨਹੀਂ?
ਹੂੰ ਚਾਰ ਪੰਜ ਗੱਡੀਆਂ। ਹਾਂ ਬਾਈ, ਚਾਰ ਪੰਜ ਗੱਡੀਆਂ ਤੇ ਮਾੜਾ ਬਿੱਲ ਹੋਏ।
ਹੁਣ ਮੜਿਆ ਬੇਲ ਹੋਇਆ। ਬਾਕੀ ਟਰੈਕਟਰ ਉੱਧਰ ਲਵਾਏ ਵੇ ਆ, ਉਹ ਖੜੇ ਆ। ਉਹ ਦੇਖ ਹੁਣ ਬਾਈ ਦੇ ਜੌਂਡੀਅਰ ਨੂੰ, ਉਹਨੂੰ ਦੂਏ ਨੂੰ, ਇਹ ਨਹੀਂ
ਹਾਂ, ਇੱਕ ਆ 35 ਗੇਰਾ ਖੜਾ ਪੂਰੇ ਦਾ, ਇੱਕ 25 ਗੇਰਾ, ਇਹਨੂੰ ਵੀ ਚੌੜੇ ਟਾਇਰ ਪਏ ਵੇ।
ਇਹਨੂੰ ਵੀ ਪਵਾਏ ਵੇ ਆ, ਇਹਦਾ ਕੋਈ ਹੋਰ ਆ।
ਹੋਰ
ਹਾਂ,
35 ਗੇਰਾ ਹੈ।
ਉਹ ਪਰਾਂ ਪਾਉਣ ਲੱਗੇ ਜਿਹੜੇ ਹੁਣ ਆ ਲੈ ਕੇ ਗਿਆ ਉਹ ਉਹਨੂੰ ਨਿਊ ਹਾਲੈਂਡ ਨੂੰ। ਲੋ ਬਾਈ ਲੱਖੀ ਬਾਈ ਪਿੱਛੇ ਹੁਣ ਉਹ ਪਵਾਏ ਇੱਕ, ਉਹ ਕਿਹੜੀ ਦੇ ਆ? ਵਿਕਟਰ ਦੇ ਆ, ਉਹ ਵਿਕਟਰ ਕੰਪਨੀ ਦੇ ਆ, ਇਹ ਜੀ ਮੈਕਸ ਦੇ ਆ।
ਹਾਂ, ਵਿਕਟਰ ਕੰਪਨੀ ਦੇ ਆ, ਜੀ ਮੈਕਸ ਦੇ ਆ ਇੱਕ।
ਬਾਕੀ ਪਲਾਟੀ ਦੇ ਹੈਗੇ ਆ ਸਿੱਧੇ। ਲੱਖੀ ਇੱਕ ਗੱਲ ਦੱਸਾਂ ਤੈਨੂੰ, ਟਾਇਰ ਤਾਂ ਵੈਸੇ ਉਹ ਸਿਰੇ ਦਾ ਹੈ, ਕੰਟੀਨੈਂਟ ਦਾ, ਠੀਕ ਆ, ਪਰ ਆ ਜੇਕੇ ਦਾ ਟਾਇਰ ਨਾ ਸਿਰੇ ਤੇ ਸਿਰੇ ਤੱਕ ਚੌਰਸ ਹੈ।
ਹਾਂ ਬਾਈ, ਹਾਂ ਇਹ
ਹਾਂ ਦੇਖ, ਹੈਂ, ਜਿਹੜਾ ਉਹ ਗਲਾਈ 'ਚ ਨਹੀਂ ਹੈਗਾ ਟਾਇਰ,
ਉੱਪਰ ਨੂੰ ਜਿੱਦਾਂ ਹਨਾ ਇਹ ਆਏ ਆ।
ਉਹ ਗਲਾਈ 'ਚ ਨਹੀਂ ਹੈਗਾ ਉਹ ਟਾਇਰ ਉੱਪਰ ਤੇ,
ਸਾਈਡਾਂ ਤੇ।
ਮਤਲਬ ਕਿ ਹਾਂ, ਆਹ ਚੀਜ਼, ਆਹ ਟਾਇਰ ਦੀ ਬਾਹਰ ਆ, ਆਹ ਅੰਦਰ ਆ।
ਅੱਛਾ, ਉੱਪਰ ਤੇ।
ਉਹ ਇੱਕ ਸਾਰ ਦਾ ਲੱਗਦਾ। ਲੋ ਬਾਈ, ਹੁਣ ਦੱਸਿਓ ਕਿਹੜੀ ਵਧੀਆ, ਕਿਹੜਾ ਲੱਗਦਾ। ਹਾਂ ਬਾਈ ਲੱਕੀ।
ਆਹੀ ਘੈਂਟ ਲੱਗਦਾ।
ਟਾਇਰ?
ਟਾਇਰ ਵੀ ਤੇ ਅਲਾਏ ਵੀ।
ਟਾਇਰ ਵੀ ਅਲੋਏ ਆਹ ਵਧੀਆ ਲੱਗਦਾ ਹੈ। ਉਹ ਟਾਇਰ ਇਕੱਠਾ ਜਿਹਾ ਹੋਇਆ ਵਾ ਦੇਖ ਹੇਠਾਂ ਤੇ, ਦਿਖਦਾ?
ਇਕੱਠਾ ਹੋਇਆ ਵਾ।
ਐਨ ਪ੍ਰੋਪਰ ਬੈਠਿਆ ਹੋਇਆ। ਨੰਬਰ ਕਿੰਨਾ ਇਹਨਾਂ ਦਾ? ਆਹ ਇਹਦਾ ਨੰਬਰ ਕਿੰਨਾ ਟਾਇਰ ਦਾ?
ਇਹਦਾ ਨੰਬਰ
ਇਹ 215 60 17। ਉਹ ਵੀ 215 ਹੀ ਆ। ਆ ਬਾਈ JK ਦਾ ਏ, ਉਹ ਕੰਟੀਨੈਂਟ ਦਾ ਏ।
ਕੀ ਓਏ?
ਲੋ ਬਾਈ, ਜ਼ਿਆਦਾ ਤਾਂ ਆਹ ਪਸੰਦ ਆਏ ਆ। ਇਹ ਕਿਹਦੇ ਆ? ਜੀ ਮੈਕਸ ਦੇ ਆ ਨਾ?
ਜੀ ਮੈਕਸ।
ਬਾਕੀ ਇੱਕ ਆਹ ਵਿਕਟਰੀ ਦਾ, ਇੱਕ ਹਲੇ ਪਲਾਟੀ ਦਾ ਉਹ ਕਰਿਆ ਬਾਈ ਆ, ਬਣਾ ਰਿਹਾ। ਪਰ ਟਾਇਰ JK ਦਾ ਪ੍ਰੋਪਰ ਆਇਆ, ਇਹ ਟਾਇਰ ਫਲੈਟ ਆਇਆ ਬਿਲਕੁਲ। ਆਹ ਕੰਟੀਨੈਂਟ ਦਾ ਪਾ ਕੇ ਦੇਖਿਆ, ਇਹ ਸਮਝ ਲਓ ਆਹ ਢਿੱਡ ਜਿਹਾ ਇਹਦਾ ਬਾਹਰ ਆ ਗਿਆ। ਆਹ ਅਲੋਏ ਤੇ ਵੀ ਬਾਹਰ ਆ ਗਿਆ ਢਿੱਡ, ਤੇ ਇੱਥੇ ਤੇ ਗੋਲਾਈ ਹੋ ਗਈ ਇਹਦੀ। ਇਹਦੇ ਕਰਕੇ ਟਾਇਰ ਜੱਚ ਨਹੀਂ ਰਿਹਾ, ਐਂ ਲੱਗ ਰਿਹਾ ਵੀ ਬੜਾ ਅਲੋਏ ਪਾਇਆ, ਟਾਇਰ ਛੋਟਾ ਪਵਾ ਲਿਆ ਹੁੰਦਾ, ਉਹ ਚੱਕਰ ਹੋਇਆ ਹੋਇਆ। ਜਿਹੜਾ ਆਹ ਚੀਜ਼ ਹੈ, ਇਹ ਪ੍ਰੋਪਰ ਲੱਗ ਰਿਹਾ, ਨਾਲੇ 215 ਹੀ ਆ। ਆਹ ਦੇਖੋ, ਬਲੈਰੋ ਦੇ ਵੀ ਟਾਇਰ ਟੂਰ ਬਦਲਣੇ ਬਾਈਆਂ ਨੇ। ਤੇ ਇੱਧਰ ਤੇ ਗੱਡੀ ਦੀ ਲੁੱਕ ਹੁਣ ਤੁਸੀਂ ਆਹ ਲਾ ਲਓ, ਮੰਨ ਲਓ ਜੇ ਅਸੀਂ ਆਹ ਅਗਲੇ ਪਾਉਂਦੇ ਤਾਂ ਇੱਕਣਾ ਦੀ ਹੋ ਗਈ, ਤੇ ਪਰਾਂ ਜਿਹੜੇ ਪਾਏ ਵੇ ਆ। ਹੈਂ?
ਉਹਦਾ ਵਿਊ ਏਦਾਂ।
ਹਾਂ, ਉਹਦਾ ਵਿਊ ਇਦਾਂ ਦਾ ਹੈਗਾ। ਆਹ ਲਓ, ਆਪਾਂ ਕਾਲੇ ਅਲੋਏ ਪਵਾ ਤਾਂ ਲੈਂਦੇ ਆ, ਚਾਹੇ ਇਹਨਾਂ 'ਚ ਪਵਾਈਏ।
ਹਾਂ।
ਉਹ ਪਹਿਲਾਂ ਪਹਿਲਾਂ ਵਧੀਆ ਲੱਗਦੇ ਆ। ਹਾਂ, ਉਹਦੇ ਬਾਅਦ ਹੋਰ ਤਰ੍ਹਾਂ ਹੋ ਜਾਂਦਾ। ਲਓ, ਗੱਡੀ ਦੀ ਲੁੱਕ ਹੀ ਹੋਰ ਹੋ ਗਈ, ਉੱਚੀ ਹੋ ਗਈ ਗੱਡੀ। ਹੁਣ ਇਹਦੀ ਅਲਾਈਨਮੈਂਟ ਕਰਾਉਂਦੇ ਆ। ਤੇ ਇੱਧਰ ਬਾਈ ਅਨੰਦਪੁਰ ਤੋਂ ਵੀ ਆਏ ਹੋਏ ਆ। ਚੌਥੀ ਪੰਜਵੀਂ ਗੱਡੀ ਹੋ ਗਈ ਇੱਥੇ ਸਾਡੇ ਹੁੰਦੇ ਹੁੰਦੇ। ਇਹਦਾ ਟਾਇਰ ਟੂਰ ਬਦਲਨੇ ਆ। ਕਰਾ ਦੇ ਅਲਾਈਨਮੈਂਟ।
ਲੱਗ ਗਿਆ ਮੁੰਡਾ, ਬਹਿ ਗਿਆ ਵਿੱਚ।
ਬੈਠ ਗਿਆ ਤੇਰੇ ਸਾਹਮਣੇ। ਹੁਣ ਉਹ ਦੇਖ ਲੈ, ਥਾਰ ਨੂੰ ਕਿੰਨਾ ਘੈਂਟ ਜੱਚਿਆ। ਥਾਰਾਂ ਨੂੰ ਆਹੀ ਜੱਚਦੇ ਆ ਟਾਇਰ, ਹੈ ਨਾ?
ਥਾਰਾਂ ਦੇ ਟਾਇਰ ਟਰੈਕਟਰਾਂ ਵਾਲੇ ਬੜੇ ਇੰਜਣ ਆ ਯਾਰ ਇਹ ਤਾਂ।
ਹਾਂ।
ਇਹਨਾਂ ਨੂੰ ਵੀ ਆਪਾਂ ਪਰਵਾਹ।
ਆ ਬਾਈ ਸੈਕਿੰਡ, 13 ਮਾਡਲ ਸੈਕਿੰਡ ਹੈਂਡ ਲੈ ਕੇ ਆਏ ਆ, ਦੇਖ ਲੈ ਹੁਣ।
ਬਹੁਤ ਸੋਹਣੀ।
ਵਧੀਆ ਮਿਲੀ ਇਹਨਾਂ ਨੂੰ। ਲਓ ਬਾਈ, ਇਹਦੀ ਕਰਾ ਲਈ ਅਲਾਈਨਮੈਂਟ, ਚੱਲੀਏ। ਆਹ ਵੀ ਟਾਇਰ ਅਸੀਂ ਪਵਾਏ ਤਾਂ, ਚਲੋ ਇਹ ਉਹਦੇ ਨਾਲੋਂ ਉਹ ਵਧੀਆ ਲੱਗਿਆ।
ਚੱਲ ਕਿਤੇ ਕਾਲੇ ਵਰਗਾ ਵੀ ਦੇ ਜਾਂਦਾ ਹੈਗਾ ਨਹੀਂ
ਅੱਜ ਦੱਸ ਮੇਰੀ ਵਾਲੀ ਨੂੰ ਕਹਿੰਦਾ ਤਾਂ ਵੀ ਹਾਂ ਅਲੋਏ ਪਾਉਣੇ ਕਿੰਨੇ ਔਖੇ ਆ।
ਬਹੁਤ ਔਖੇ।
ਹੈਂ? ਕਦੇ ਆਹ ਉਹ ਕਰਦੇ, ਕਦੇ ਆਹ ਟਾਇਰ ਬਦਲਾ ਦੇ।
ਕਿੱਦਾਂ?
ਲਓ ਬਾਈ, ਗੇੜੀ ਸ਼ੇੜੀ ਮਾਰੇ। ਲੱਖੀ, ਕਿਵੇਂ ਲੱਗੀ?
ਬਹੁਤ ਸੋਹਣੀ ਬਾਈ।
ਵਧੀਆ ਬਣ ਗਈ ਹੈ ਨਾ?
ਬਹੁਤ ਵਧੀਆ ਲਾਏ ਲੱਗੇ।
ਯਾਰ ਕੋਈ ਕਿਤੇ ਮੇਰੀ ਗੱਡੀ ਵਾਲੀ ਫਿਟਿੰਗ ਵਾਂਗ ਹੋ ਗਿਆ ਵੀ ਕਿਤੇ ਲੱਗਦੀ ਨਹੀਂ, ਕੋਈ ਕੁਝ ਨਹੀਂ।
ਹਾਂ ਮਾ ਕੋਈ ਕੁਛ ਨਹੀਂ।
ਜਿਵੇਂ ਲੱਖੀ ਕਹਿੰਦਾ ਤਾਂ ਵੀ ਹਲਕੇ ਜਿਹੇ ਮਾੜੇ ਮਾੜੇ ਟਾਇਰ ਬਾਹਰ ਦਿਖਣੇ ਚਾਹੀਦੇ ਆ, ਉੱਕਣੇ ਦੇਖੋ ਹਲਕੇ ਹਲਕੇ ਟਾਇਰ ਬਾਹਰ ਦਿਖਦੇ ਨੇ ਨਾ, ਕੋਈ ਕਹਿ ਸਕਦੇ ਵੀ ਬਾਹਰ ਆ ਟਾਇਰ ਹੈ ਕਿ ਨਹੀਂ।
ਨਾ ਕੋਈ ਸਪੇਸ ਨਾ ਕੁਛ।
ਹਾਂ ਚੱਲ ਫਿਰ ਦਈਏ ਪੈਸੇ।
ਆ ਜਾਓ।
ਲਓ ਜੀ ਬਾਈ, ਘਰ ਨੂੰ ਚੱਲ ਪਏ ਤੇ ਬਾਕੀ ਆ ਲੱਖੀ ਹੱਥ ਖੋਲਣ ਲੱਗਿਆ।
ਕਾਲੇ ਘਰ ਜਾ ਕੇ ਬਣਾ ਲਈ।
ਵੈਸੇ ਤਾਂ ਥੋੜੀ ਬਹੁਤੀ ਪਹਿਲਾਂ ਵੀ ਚਲਾ ਲੈਂਦਾ, ਹੁਣ ਇਹ ਤਾਂ ਹੀ ਕਹੀ ਜਾਂਦਾ, ਕਹਿੰਦਾ ਘਰ ਜਾ ਕੇ ਬਣਾ ਲਈ, ਖੜ ਕੇ ਬਣਾ ਲੂੰਗੇ, ਕਿ ਉਹਦਾ ਧਿਆਨ ਉੱਧਰ ਉੱਧਰ ਹੋ ਜਾਂਦਾ। ਤੂੰ ਇੱਧਰ ਨੂੰ ਨਾ ਦੇਖ ਬਾਈ ਜੀ, ਤੂੰ ਆਪਣਾ ਗੱਡੀ ਚਲਾ, ਆਪੇ ਹਟ ਜਾਣੇ ਇਹ। ਠੀਕ ਹੈ, ਥੋੜਾ ਹੱਥ ਖੋਲਿਆ ਕਰ। ਲੱਖੀ ਇਹ ਡਰ ਕੇ ਚਲਾਉਂਦਾ, ਲੱਖੀ ਡਰ ਕੇ ਨਹੀਂ ਚਲਾਉਣੀ, ਖੁੱਲ ਕੇ ਚਲਾਏ ਕਰ।
ਠੀਕ ਆ ਜੀ।
ਜਿੰਨੀ ਡਰ ਕੇ ਚਲਾਉਂਗਾ ਉਨਾ ਤੈਨੂੰ ਉੱਪਰਾ ਲੱਗੀ ਜਾਣਾ। ਵੈਸੇ ਤਾਂ ਖਾਲੀ ਰੋਡ ਆ ਬਾਈ, ਵਧੀਆ ਚਲਾਉਂਦਾ, ਠੀਕ ਹੈ। ਮਾੜਾ ਮੋਟਾ ਹੱਥ ਇਹ ਪ੍ਰੈਸ਼ਰ ਹੈ, ਬਾਅਦ ਹੌਲੀ ਚਲਾ ਲਈ ਉਨੀ, ਜਦ ਤੱਕ ਹੱਥ ਨਹੀਂ ਪੂਰਾ ਖੁੱਲਦਾ।
ਹੂੰ।
ਗੇਅਰ ਛੋਟਾ ਕਾਹਤੇ ਕਰ ਲਿਆ?
ਭੁਲੇਖਾ ਪੈ ਗਿਆ ਪੰਜਵਾਂ ਪਾਉਣਾ ਤਾਂ।
ਅੱਛਾ ਅੱਛਾ, ਠੀਕ ਹੈ ਜੀ। ਮੈਂ ਕਿਹਾ ਕਿਤੇ ਮੋੜ ਦੇਖ ਕੇ ਕਰ ਲਿਆ।
ਨਹੀਂ।
ਨਾ ਨਾ, ਇੱਕ ਨੇ ਹੱਥ ਖੋਲ੍ਹਣਾ ਆ ਬਾਈ। ਲੱਖੀ ਨੂੰ ਲੋਹੇ ਤਾਂ ਪਸੰਦ ਆ ਕਿ ਹੁਣ ਅੱਗੇ ਕ੍ਰਿਸ਼ਨ ਨੂੰ ਦੇਖਦੇ ਆ, ਬਾਕੀ ਕਰਾਉਂਦੇ ਆ ਗੱਲ ਜਾ ਕੇ ਉੱਤੇ ਤੁਹਾਡੀ। ਕਿਵੇਂ ਭੁਲੇਖਾ ਲੱਗੀ ਜਾਂਦਾ ਇਹਨੂੰ ਹੈ।
ਹੂੰ।
ਲੋ ਬਾਈ, ਲੱਖੀ ਬਾਈ ਲਿਆ ਆ, ਕਿਤੇ ਕਿਤੇ ਥੋੜ੍ਹਾ ਜਿਹਾ ਉਹ ਕਰਦਾ ਆਪਣਾ।
ਸਮਰਾਲ।
ਨਹਿਰ ਤੋਂ ਪਹਿਲਾਂ ਆਪਾਂ ਮਾਛੀਵਾੜਾ ਉਹ ਤੋਂ ਝਾੜ ਸਾਹਿਬ ਤੋਂ ਪਹਿਲਾਂ ਫੜਾਈ ਤੀ, ਘਰ ਕੋਲ ਲਿਆਏ। ਉਹ ਰੋਕ ਲੈ ਬਾਈ, ਗੇਟ ਛੋਟਾ ਕਰ, ਸਿੱਖ ਜਾਣਾ ਲੱਕੀ, ਹੱਥ ਖੋਲ, ਦੇਖੀ ਕਿਵੇਂ ਦੇਖਦਾ। ਲੈ ਬਈ ਕ੍ਰਿਸ਼ਨਾ, ਵਧਾਈਆਂ ਤੈਨੂੰ।
ਵਧਾਈਆਂ ਟਲੇ ਨਹੀਂ ਫਿਰ ਹੈ।
ਐਕਣਾ ਹੀ ਆ ਫਿਰ। ਸਤਨਾਮ, ਕਿਆ ਹਾਲ ਹੈ ਬਾਈ?
ਠੀਕ ਹੈ ਜੀ, ਠੀਕ ਹੈ।
ਦੇਖਦਾ
ਬਹੁਤ ਵਧੀਆ।
ਉਈਓ ਨਾ ਕਹੀਂ, ਮੂੰਹ ਤੇਰਾ ਹੋਰ ਤਰ੍ਹਾਂ ਲੱਗਦਾ ਤਾ ਮੈਨੂੰ।
ਨਾ ਨਾ ਨਾ, ਨਹੀਂ ਨਹੀਂ, ਵਧੀਆ ਵਧੀਆ ਲੈ।
ਹੈ ਨਹੀਂ, ਗੱਲ ਹੋਰ ਨਹੀਂ, ਮੂੰਹ ਮੈਨੂੰ ਹੋਰ ਤਰ੍ਹਾਂ ਲੱਗਿਆ।
ਤੁਸੀਂ ਮਾੜਾ ਕੰਮ ਕਰੇ ਆਉਂਗੇ ਦੋਵੇਂ।
ਮੈਂ ਕਿਹਾ ਕ੍ਰਿਸ਼ਨਾ ਆਇਆ।
ਨਹੀਂ ਨਹੀਂ, ਲੈ ਮੈਂ ਨਾ ਨਾ, ਵਧੀਆ।
ਹਾਂ ਠੀਕ ਆ,
ਓਕੇ।
ਗੱਡੀ ਦਾ ਫਰਕ ਬਹੁਤ ਪੈ ਗਿਆ
ਫਰਕ ਤਾਂ ਹੈਗਾ ਹੀ ਆ, ਫਰਕ ਤਾਂ ਹੈਗਾ ਹੀ ਆ।
ਹੈ। ਦੇਖ ਲੈ, ਨੇੜੇ ਹੋ ਕੇ ਦੂਰ, ਹਾਲੇ ਨੇੜੇ ਫੇਰ ਨਹੀਂ ਗਿਆ ਤੂੰ।
ਨਹੀਂ, ਆਪਣੀ ਮਾੜਾ ਕੰਮ ਕਰ ਦੂੰਗੇ ਫਿਰ।
ਹੈਂ
ਦੋਨੇ ਹੀ ਕਰਕੇ ਆਉਂਗੇ।
ਭੈਣ ਚੋ ਟਾਇਰ ਪਵਾ, ਟਾਇਰ ਖਲਾ ਹੈ।
ਹਾਂ।
ਉਹੀ ਬਾਈ ਜੀ ਮੈਥ ਦੇ।
ਲੋ ਬਈ, ਆਫਿਸ 'ਚ ਬੈਠ ਕੇ ਤੇ ਕ੍ਰਿਸ਼ਨ ਨੂੰ ਵੀ ਆ ਕੇ ਪਸੰਦ। ਪਹਿਲਾਂ ਤਾਂ ਇਹਦਾ ਮੂੰਹ ਦੇਖ ਕੇ ਮੈਨੂੰ ਐ ਲੱਗਿਆ ਤਾਂ ਗੱਡੀ ਚੋਂ ਵੀ ਲੈ।
ਨਹੀਂ ਨਹੀਂ, ਠੀਕ ਆ।
ਹਾਂ, ਇਹ ਬਾਈ ਪਤਾ ਕਿਆ ਗੱਲ, ਅੱਜ ਵੀ ਮੈਂ ਜਦ ਆਪਣੇ ਗੱਡੀ ਦੇ ਅਲੋਏ ਪਾਉਣ ਗਿਆ ਤਾਂ ਜਦ ਵੀ ਇਹਨਾਂ ਨੂੰ ਕਹਿ ਵੀ ਮੇਰੇ ਨਾਲ ਚੱਲੋ, ਆ ਕੇ ਮੈਨੂੰ ਕਹਿ ਦਿੱਤਾ ਇਹਨੇ ਵੀ ਤੇ ਉਹਨੂੰ ਵੀ, ਕਹਿੰਦਾ ਅਲੋਏ ਨਹੀਂ ਆ ਠੀਕ ਪਵਾਏ।
ਹਾਂ।
ਅੱਜ ਪਹਿਲੀ ਗੱਲ ਆ, ਇਹਨੂੰ ਪੁੱਛ ਲੈ, ਦੋਏ ਪਾਸੇ ਗਏ।
ਹਾਂ।
ਚੱਲ ਹੇਮ ਬਾਈ ਕੋਲ ਤਾਂ ਆਪਾਂ ਪਵਾ ਕੇ ਹੀ ਲਿਆਏ ਆ,
ਉਹ ਆ ਗਏ।
ਬਿਲਕੁਲ।
ਉਹ ਦੂਏ ਕੋਲ, ਮਾਲਵੇ ਵਾਲੇ ਕੋਲ ਗਏ ਤੇ ਉਹ ਕਿਆ ਕਹਿੰਦਾ ਮੈਨੂੰ ਐ ਦੱਸ ਦੇ। ਮੇਰੀ ਗੱਡੀ ਵਾਲੇ ਅਲੋਏ ਮੰਗ ਦੱਸੀ ਤਾਂ ਉਹਨੂੰ ਕਿਆ।
ਬਾਈ, ਜਿਹੜਾ ਵੀ ਅੱਜ ਕੱਲ ਇਹਦੇ ਐਨ ਆਪਣੇ ਕੋਲ।
ਹਾਂ, ਐਨ ਚ ਕਹਿੰਦਾ।
ਸਕਾਰਪੀਓ ਐਨ ਵਾਲਾ ਆਉਂਦਾ, ਉਹਦੀ ਅੱਖ ਇਹਦੇ ਪਰ ਟਿਕਦੀ ਆ। ਆਹੀ ਗੱਲ।
ਕਹਿੰਦਾ ਐਨ ਚ ਆਹੀ ਅਲੋਏ ਪੈਂਦੇ ਆ।
ਆਹੀ ਲਾਈ।
ਦੇਖਿਆ ਮੈਂ ਵੀ ਕਈ ਐਨ ਚ।
ਹਾਂ, ਪਰ ਕਾਹਤੇ ਕਹਿੰਦਾ, ਇਹਦਾ ਮੇਨ ਰੀਜ਼ਨ ਹੈ। ਕਹਿੰਦਾ ਇਹ ਪੰਜ ਚਾਰ ਹੈ ਐਨ ਦੇ ਵਿੱਚ, ਜਿਹੜੇ ਵੀ ਕੰਪਨੀ ਫਿਟਡ ਵਾਲਾ ਕੰਮ ਹੋ ਜਾਂਦਾ ਹੈ। ਜੇ ਤੁਸੀਂ ਜਿੱਕਣਾ ਕਹਿੰਦਾ ਸਾਡੇ ਕੋਲ ਆ ਕੇ ਕਹਿ ਦਿੰਦੇ ਆ ਨਾ ਵੀ ਅਸੀਂ ਪੁਰਾਣੀ ਜਿਹੜੀ ਸਕਾਰਪੀਓ ਹੈ ਵੀ ਉਹਦੇ ਵਾਂਗ ਕਈ ਤਰ੍ਹਾਂ ਦੇ ਪੁਆਇੰਟ ਵੀ ਉੱਕਣਾ, ਕਹਿੰਦਾ ਫਿਰ ਸਾਨੂੰ ਸਪੇਸਰ ਪਾਉਣੇ ਪੈਂਦੇ ਆ।
ਸਪੇਸਰ ਪਾਉਣੇ ਪੈਂਦੇ ਆ।
ਉਹਨਾਂ ਦੇ ਸਰਾਖਾਂ ਦਾ ਫਰਕ ਹੈ ਲੋਹੇ ਦੇ ਵਿੱਚ।
ਜਿਹੜੇ
ਉਹ ਕੰਪਨੀ ਫਿਟਡ ਦਾ ਕੰਮ।
ਇਹ ਕਹਿੰਦਾ ਜਿੰਨੇ ਕੰਪਨੀ ਜਿਸ ਤੇ ਨਟ ਦੇ ਉੱਥੇ ਫਿੱਟ ਹੋ ਜਾਂਦੇ ਆ। ਅਰ ਕਹਿੰਦਾ ਉਹ ਵੀ ਵਧੀਆ ਲੱਗਦਾ, ਕਹਿੰਦਾ ਸਾਡੇ ਕੋਲ ਪੂਰੇ ਨਹੀਂ ਹੁੰਦੇ, ਪੁੱਛ ਲੈ।
ਪੂਰੇ ਨਹੀਂ ਹੁੰਦੇ।
ਕਹਿੰਦਾ ਇੰਨੇ ਲੋਹੇ ਵੀ ਕਹਿੰਦਾ ਬਾਈ, ਮੈਂ ਕਿਹਾ ਬਾਈ ਮੈਂ ਗਲਤੀ ਕਰ ਗਿਆ, ਮੈਂ ਆਹ ਪਾ ਲਿਆ।
ਕਹਿੰਦਾ ਹੁਣ ਅਲਾਏ ਪੂਰਾ ਟ੍ਰੈਂਡਿੰਗ
ਕਹਿੰਦਾ ਬਾਈ ਕੌਣ ਕਹਿੰਦਾ ਤੈਨੂੰ, ਪੁੱਛ ਇਹਨੂੰ, ਮਾਲਵੇ ਵਾਲੇ ਨੇ ਕਿਹਾ।
ਮਾਲਵੇ ਵਾਲੇ।
ਇਹ ਪਹਿਲਾਂ ਮਾਲਵੇ ਵਾਲੇ ਕੋਲ ਲੈ ਗਿਆ, ਮੈਂ ਕਿਹਾ ਚੱਲ ਪਹਿਲਾਂ ਤੇਰਾ ਮਾਲਵੇ ਵਾਲੇ ਕੋਲੇ ਸ਼ੱਕ ਕਢਾਉਂਦਾ ਬਾਈ।
ਸ਼ੱਕ ਕਢਾਉਂਦਾ।
ਠੀਕ ਹੈ। ਫਿਰ ਕਹਿੰਦਾ ਬਾਈ, ਕਹਿੰਦਾ ਕਿਹਨੇ ਕਿਹਾ ਤੈਨੂੰ? ਕਹਿੰਦਾ ਤਾਂ ਦੋਹੇ ਚੀਜ਼ਾਂ ਵਧੀਆ ਲਈਆਂ, ਕਹਿੰਦਾ ਗੱਡੀ ਵੀ ਤਾਂ ਐਨ ਵਧੀਆ ਲੈ ਲਈ। ਮੈਂ ਕਿਹਾ ਮੈਨੂੰ ਗੱਡੀ ਤੇ ਵੀ ਇਹਨਾਂ ਨੇ ਜਵਾਬ ਦਿੱਤਾ ਵੀ ਐਨ ਨਾ ਲੈ, ਕਲਾਸਿਕ ਲੈ ਲੈ। ਮੈਂ ਕਿਹਾ ਵੀ ਮੈਨੂੰ ਅਲੋਏ ਤੇ ਵੀ ਇਹਨਾਂ ਨੇ ਜਵਾਬ ਦਿੱਤਾ। ਫਿਰ ਉਹ ਕਹਿੰਦਾ ਵੀ ਨਹੀਂ ਬਾਈ, ਕਹਿੰਦਾ ਤਾਂ ਦੋਹੇ ਚੀਜ਼ਾਂ ਸਿਰੇ ਦੀ ਕਰਾਈਆਂ।
ਸਿਰੇ ਦੀ ਕਰਾਈ, ਪੱਕੀ। ਕਹਿੰਦਾ ਜਿਹੜਾ
ਬਦਲਾਈ ਨਾ ਕਹਿੰਦਾ। ਇਹਨੇ ਕਹਿੰਦਾ ਬਾਈ ਇਹਨੇ ਬਦਲਾਉਣੇ ਆ, ਪੁੱਛ।
ਬਦਲਦਾ।
ਕਹਿੰਦਾ ਬਾਈ ਬਦਲਾਈ ਨਾ।
ਨਾ ਵਧੀਆ, ਠੀਕ ਹੈ।
ਨਾ ਸੋਹਣੇ ਆ।
ਜਦ
ਪਤਾ ਗੱਲ ਕੀ ਹੈ, ਉਹੀ
ਸਭ ਕੁਝ ਨਹੀਂ ਕੋਈ ਘੱਟ, ਉਹ ਤਾਂ ਬਾਈ ਇਹਨੇ ਵੀ ਕਹੀ ਗਿਆ, ਇਹ ਕਹੀ ਗਿਆ 18, ਕਹਿੰਦਾ ਬਾਈ 18 ਨਾ ਪਵਾ। ਗਾਈਡ ਉਹਨੇ ਵੀ ਵਧੀਆ ਕਰਿਆ ਤਾ ਬਾਈ। ਕਹਿੰਦਾ ਬਾਈ 18 ਨਾ ਪਵਾਈ, 17 ਪਵਾ ਲੈ। ਕੁਝ ਨਹੀਂ ਕਰਨਾ ਪੈਣਾ, ਉੱਕਣਾ ਹੀ ਕੱਢ, ਉੱਕਣਾ ਹੀ ਪਾ ਲੈ।
ਉੱਕਣਾ ਹੀ ਪਾ ਲੈ।
ਤੇ ਉਹੀ ਚੀਜ਼ ਵਧੀਆ ਲੱਗਦੀ ਹੈ।
ਬਾਕੀ ਰਹੀ ਤੇਰੇ ਵਾਲੀ ਗੱਲ, ਜਿਹੜੀ ਐਨ ਦੀ ਸਕਾਰਪੀਓ ਦੀ ਹੋਣੀ ਗੱਲ ਆ, ਜਦ ਨਾ ਚੀਜ਼ ਨਵੀਂ ਨਵੀਂ ਆਉਂਦੀ, ਅੱਖਾਂ ਨੂੰ ਨਹੀਂ ਲੱਗਦੀ।
ਹਾਂ। ਹਾਂ।
ਜਦ ਨਾ ਚੀਜ਼ ਉਹ ਮੰਨ ਲਾ ਵੀ ਚੀਜ਼ ਵਿਕਣ ਲੱਗ ਜਾਂਦੀ, ਫੇਰ ਸੋਹਣੀ ਲੱਗਣ ਲੱਗ ਜਾਂਦੀ।
ਹੁਣ ਤਾਂ ਪਹਿਲਾਂ ਕਹਿੰਦੇ ਤੇ ਦਿਲ ਵਿਆਹ ਠੀਕ ਨੇ, ਹੁਣ ਸਕਾਰਪੀਓ ਐਨ ਸਕਾਰਪੀਓ, ਉਹ ਬਾਈ ਨੇ ਇਹ ਗੱਲ ਕਹਿਤੀ, ਕਹਿੰਦਾ ਹਰੇਕ ਗੱਡੀ ਨੂੰ ਮਾਤ ਪਾਉਂਦੀ, ਪੁੱਛ ਇਹਨੂੰ।
ਪਹਿਲਾਂ ਜਦ ਸਕਾਰਪੀਓ ਆਈਆਂ ਏ, ਠੀਕ ਹੈ, ਮੰਨ ਲਾ ਜਿਹੜੀਆਂ 10 11 ਮਾਡਲ ਦੀਆਂ, ਉਹਨਾਂ ਦੇ ਵਿੱਚ ਲੋਕਾਂ ਨੇ 14 14, 16 16 ਇੰਚੀ ਪਵਾਏ ਪਏ ਤੇ, ਇੰਨੇ ਇੰਨੇ ਕੁ ਹੁੰਦੇ ਤੇ ਨਾ, ਹੁਣ 20 20 ਇੰਚੀ ਪਵਾਉਂਦੇ, ਜਦ ਉਹੀ ਸੋਹਣੇ ਲੱਗਦੇ ਤੇ।
ਸਹੀ ਗੱਲ ਹੈ। ਕਹਿੰਦਾ ਉਹ ਗੱਡੀ ਨੂੰ ਦੂਈ ਨੂੰ ਪੈ ਜਾਂਦੇ ਆ ਟਾਇਰ, ਤੂੰ ਪਵਾ ਲੈ ਕਹਿੰਦਾ ਇਹਨੂੰ, ਪਰ ਗੱਡੀ ਭੰਨਣ ਵਾਲਾ ਕੰਮ ਹੈ।
ਭੰਨਣ ਵਾਲਾ ਕੰਮ।
ਕੋਈ ਫਾਇਦਾ ਨਹੀਂ ਕਹਿੰਦਾ ਯਾਰ। ਹੁਣ ਕਹਿੰਦਾ ਤੂੰ ਆਹ ਚਲਾ ਲਈ, ਮੈਂ ਵੀ ਹੁਣ ਚਲਾ ਕੇ ਲਿਆਇਆ ਤੇਰੀ ਗੱਡੀ, ਪਰ ਬਾਈ ਗੱਡੀ ਨੂੰ ਐ ਨਹੀਂ ਪਤਾ ਲੱਗਦਾ ਵੀ ਹੁਣ ਅਲੋਏ ਪਹਿਲਾਂ ਵਾਲੇ ਆ ਕਿ ਇਹ ਆ, ਬਦਲ ਕੇ ਲਿਆ। ਵਧੀਆ ਗੱਡੀ ਹੈ। ਬਾਕੀ ਹੁਣ ਤੂੰ ਐ ਦੱਸ ਹੇਮ ਬਾਈ ਕਿਵੇਂ ਲੱਗਿਆ?
ਬਾਈ ਹੇਮ ਬਾਈ ਵੀਰ ਦੀ ਡੀਲਿੰਗ ਬਹੁਤ ਸੋਹਣੀ ਆ, ਵਧੀਆ ਗਾਈਡ ਕਰਦਾ ਤੇ ਰੇਟ ਵੀ ਬਿਲਕੁਲ ਜਾਇਜ਼ ਆ। ਤੇ ਜਿੱਦਾਂ ਆਪਾਂ ਨੂੰ ਕਹਿੰਦਾ ਉੱਕਣਾ ਮੰਨਦਾ ਵੀ ਵਿਚਾਰਾ, ਬਹੁਤ ਸੋਹਣੀ ਡੀਲ ਆ। ਤੇ ਆਪਾਂ ਜਿਹਨੇ ਬਾਈ ਕਿਸੇ ਹੋਰ ਨੇ ਅਲਾਏ ਪਾਉਣੇ, ਵੀਰ ਨਾਲ ਵਿਜ਼ਿਟ ਕਰੋ ਜਾ ਕੇ।
ਮੈਂ ਤਾਂ ਕਹਿੰਦਾ ਵੀ ਇੱਕ ਵਾਰ ਬਾਈ ਜਾ ਕੇ ਹੋਰ ਪਾਸੇ ਵੀ ਪਤਾ ਕਰਕੇ ਨਾ, ਇੱਕ ਵਾਰ ਉੱਥੇ ਪਤਾ ਕਰ ਲਓ।
ਹਾਂ।
ਆ ਲੱਖੀ ਦਾ ਤਾਂ ਅੱਜ ਸ਼ੱਕ ਨਿਕਲ ਗਿਆ।
ਸ਼ੱਕ ਨਿਕਲ ਗਿਆ।
ਹੈ ਲੱਖੀ?
ਹਾਂ ਬਾਈ, ਹਾਂ।
ਹੈ ਕਿ ਨਹੀਂ?
ਨਿਕਲ ਗਿਆ ਵੀਰੇ, ਨਿਕਲ ਗਿਆ।
ਚੰਡੀਗੜ੍ਹ ਵੀ ਪਤਾ ਕਰ ਜਾਇਆ ਦਾ ਕ੍ਰਿਸ਼ਨਾ।
ਮੈਂ ਉਦੋਂ ਚੰਡੀਗੜ੍ਹ ਲੱਗਿਆ ਤਾਂ ਪਾਉਣ ਪੱਕਾ, ਤੈਂ ਫੋਨ ਕਰਤਾ, ਤੂੰ ਕਹਿੰਦਾ ਰਹਿਣ ਦੇ।
ਫਿਰ ਮੈਂ ਤੈਨੂੰ ਕਿਹਾ ਨਹੀਂ, ਤੂੰ ਕਹਿੰਦਾ 27-28 ਹਜ਼ਾਰ ਰੁਪਏ ਮੰਗਦੇ ਆ।
ਮੈਂ ਕਿਹਾ ਕੋਈ ਰਹਿਣ ਦੇ, ਤੂੰ ਇੱਧਰ ਆ ਜਾ।
ਇੱਧਰ ਆ ਜਾ।
ਅਸੀਂ ਆਪਣੇ ਬੰਦੇ ਤੇ ਪਵਾਉਂਗੇ। ਇੱਕ ਹੋਰ ਆ, ਕੋਈ ਵੀ ਗੱਲਬਾਤ ਹੁੰਦੀ ਆ ਆਪਣਾ ਜਦੇ
ਹਾਂ। ਸਭ ਤੋਂ ਵੱਡੀ ਗੱਲ ਵੀਰ ਉਹਦੀ ਆਹ ਏ ਵੀ ਆਪਾਂ ਨੂੰ ਜਿੱਦਾਂ ਆਪਾਂ ਕੋਈ ਚੀਜ਼ ਪਾਉਣੀ ਆ, ਜਦ ਬੰਦਾ ਹੋਰ ਹੁੰਦਾ ਹੈ, ਜਦ ਮੰਨ ਲਾ ਕੋਈ ਚੀਜ਼ ਪ੍ਰੋਬਲਮ ਆਈ, ਫਿਰ ਬੰਦਾ ਦਾ ਮੂੰਹ ਹੀ ਹੋਰ ਹੋ ਜਾਂਦਾ। ਪਰ ਉਹ ਬਾਈ ਦੀ ਇਹ ਸਿਫਤ ਆ ਵੀ ਜਿੱਦਾਂ ਆਪਾਂ ਨੇ ਹੁਣ ਆਪਾਂ ਨੇ ਜਿਹੜੀ ਗੱਲ ਕਹਿ ਦਿੱਤੀ, ਉਹੀ ਬਾਅਦ ਵਿੱਚ ਆ।
ਮੇਰਾ ਤਾਂ ਵੀਰੇ ਬਾਹ ਪੈ
ਲੈਣ ਵੇਲੇ ਹੋਰ, ਦੇਣ ਵੇਲੇ ਹੋਰ, ਉਹ ਕੰਮ ਨਹੀਂ ਹੈਗਾ।
ਸਿਰਫ ਕਹਿੰਦਾ ਜਿੰਨੀ ਕੁ ਘਸਾਈ ਟਾਇਰ ਦੀ ਘਸਾਈ ਹੋਊਗੀ, ਬਸ ਉਨੇ ਕੁ ਕੱਟ ਕੇ ਬਾਕੀ ਕੰਪਨੀ ਕਿਹੜੇ ਦੇ ਆਉਣੇ ਆ।
ਘਸਾਈ ਹੋਊਗੀ, ਹਾਂ।
ਹੁਣ ਯਾਰ ਕੰਪਨੀ ਤੇ ਆਉਂਦਾ ਉਹਨੂੰ ਸਿੱਧਾ ਮਾਲ ਬਾਈ ਨੂੰ। ਉਹਨੇ ਆਪੇ ਹੋ ਗਿਆ। ਨਾਲੇ ਆਪਣੇ ਨਾਲ ਤਾਂ ਬਾਈ ਕੋਈ ਉਹਦਾ ਹੈ ਹੀ ਨਹੀਂ ਹੈਗਾ।
ਨਹੀਂ, ਬਾਈ ਦੀ ਡੀਲ ਬਹੁਤ ਵਧੀਆ।
ਹਾਂ।
ਆਏਂ ਨਹੀਂ ਵੀ ਜਦ ਬੰਦੇ ਨੇ ਚੀਜ਼ ਵੇਚਣੀ ਆ, ਬੰਦਾ ਹੋਰ ਆ, ਜਦ ਆਪਣੀ ਕੋਈ ਕੰਪਲੇਂਟ ਆ ਗਈ ਵੀ ਹੁੰਦਾ ਵੀ ਮੁੱਕਰਦਾ ਨਹੀਂ, ਜੋ ਪਹਿਲਾਂ ਕਹਿਤਾ ਉਹੀ ਕੁਛ ਹੁੰਦਾ ਹੈ। ਬਾਕੀ ਬਾਈ ਵੱਧ ਤੋਂ ਵੱਧ ਵੀਰ ਨਾਲ ਡੀਲ ਕਰੋ, ਜਾ ਕੇ ਵਿਜ਼ਿਟ ਕਰੋ।
ਪਤਾ ਲੱਗ ਜੂਗਾ ਬਾਈ, ਆ ਕੇ ਹੋਰ ਜਗ੍ਹਾ ਵੀ ਪਤਾ ਕਰ ਲਓ। ਇੱਕ ਵਾਰ ਇੱਥੇ ਸਾਡੇ ਕਹਿਣੇ ਤੇ ਨਹੀਂ ਵੀ ਅਸੀਂ ਘਰ ਆ ਕੇ ਬਣਾਉਣ ਲੱਗੇ, ਬਾਈ ਦੇ ਸਾਹਮਣੇ ਨਹੀਂ ਬਣਾਉਣ ਲੱਗੇ।
ਜਗਦੀਪ ਵਾਲੀ ਗੱਡੀ ਲੱਖੀ ਪਏ ਵੇ ਅਸੀਂ, ਵਧੀਆ।
ਜਗਦੀਪ ਦੇ ਵੀ?
ਹਾਂ, ਜਗਦੀਪ ਦੀ ਗੱਡੀ ਵੀ।
ਸਾਡੇ ਤਾਂ ਤਕਰੀਬਨ ਉੱਥੇ ਹੀ ਪੈਂਦੇ ਆ। ਤੇ ਲੱਖੀ ਨੂੰ ਐਂ ਤਾਂ ਵੀ ਅਸੀਂ ਨਹੀਂ ਤਾਂ ਹੀ ਨਹੀਂ ਉੱਤੇ ਬਣਾਈ। ਮੈਂ ਕਿਹਾ ਵੀ ਲੱਖੀ, ਹੁਣ ਲੱਖੀ ਨੇ ਆਉਂਦੇ ਆਉਂਦੇ ਵੀ ਗੱਲ ਕਰੀ, ਕਹਿੰਦਾ ਬਾਈ ਦੀ ਬਾਈ ਡੀਲ ਆ, ਬਾਈ ਦੀ ਗੱਲਬਾਤ ਤੇ ਪਤਾ ਲੱਗਦਾ ਵੀ ਸਹੀ ਸਲਾਹ ਦਿੰਦਾ।
ਸਹੀ ਸਲਾਹ।
ਮੈਂ ਤਾਂ ਹੀ ਇੱਥੇ ਬੈਠ ਕੇ ਵੀਡੀਓ ਬਣਾਉਣ ਲੱਗਿਆ। ਮੈਂ ਹਾਂ, ਕਿਉਂ ਆਹ ਬੰਦੇ ਆਹ ਹੈ ਵੀ ਹਾਂ, ਸਿਰੇ ਦੀ ਚੀਜ਼ ਨੂੰ ਹੱਥ ਪਾ ਦੇ, ਜਿਹੜੀ ਇਹਨਾਂ ਨੇ ਪਾਸ ਕਰਤੀ ਨਾ, ਬਸ ਪਾਸ ਹੈ। ਕਿਉਂ ਕ੍ਰਿਸ਼ਨ?
ਨਾ, ਠੀਕ ਆ।
ਹਾਂ, ਮੈਨੂੰ ਤਾਂ ਐਂ ਲੱਗਿਆ ਤਾਂ ਗੱਡੀ 'ਚ, ਮੈਂ ਕਿਹਾ ਵੀ ਕ੍ਰਿਸ਼ਨ ਨੂੰ ਪਸੰਦ ਨਹੀਂ ਆਈ ਹੈਗੀ।
ਨਹੀਂ, ਪਸੰਦ ਆ, ਵਧੀਆ।
ਮੈਂ ਗੱਡੀ ਦੀ ਲੁੱਕ ਹੀ ਬਦਲ ਗਈ ਯਾਰ।
ਗੱਡੀ ਦੀ ਲੁੱਕ ਬਦਲ
ਮੈਂ ਜਦ ਦੇਖ ਲਿਆ, ਫੋਟੋ ਭੇਜਤੀ ਤੁਸੀਂ।
ਹਾਂ।
ਤੇ ਦੇਖ ਹੀ ਲਏ ਫਿਰ ਤਾਂ।
ਸਹੀ ਗੱਲ ਹੈ, ਫੋਟੋ ਇਹ ਫਿਰ ਪੈਂਚਰ, ਮੈਂ ਕਿਹਾ ਨਹੀਂ, ਫਿਰ ਉਹਨੇ ਦੂਏ ਵੀ ਪਲਾਟੀ ਵਾਲੇ, ਉਹ ਕਹਿੰਦਾ ਯਾਰ ਵੀ ਉਹਦੇ 'ਚ ਵੀ ਗੁਲਾਈ ਲੱਗਣੀ ਵੀ ਇਹਨਾਂ 'ਚ ਜੱਚਦੇ ਆ।
ਤੁਸੀਂ ਵੀਡੀਓ ਬਣਾ ਕੇ ਭੇਜਤੀ।
ਮੈਂ ਕਿਹਾ ਠੀਕ ਹੈ, ਮੈਂ ਤਾਂ ਉਹਦੇ 'ਤੇ ਛੱਡੀ ਵੀ ਹੈ। ਫਿਰ ਪਤਾ ਉਹ ਇੱਕ ਗੱਲ ਹੋਰ ਹੈ, ਮੈਨੂੰ ਪਤਾ ਜਦ ਤੁਸੀਂ ਇਹਨਾਂ ਨੇ ਬਾਈ ਗੱਡੀ 'ਚ ਮੇਰੀ ਤੇ ਕਹਿੰਦੇ ਵੀ ਯਾਰ ਅਲੋਏ ਠੀਕ ਨਹੀਂ ਲੱਗ ਰਹੇ ਦੂਏ ਉਹ। ਫਿਰ ਮੈਂ ਬਾਈ ਨੂੰ ਫੋਨ ਕਰਿਆ, ਮੈਂ ਯਾਰ ਐਕਣਾ, ਕਹਿੰਦਾ ਇਹ ਕਿ ਕਿਤੇ ਉਮਰ ਵੱਟੇ ਆ, ਕਹਿੰਦਾ ਯਾਰ ਕੱਲ੍ਹ ਨੂੰ ਬਦਲਾ ਲਈ, ਜਿਹੜੇ ਪਸੰਦ ਆ ਉਹ ਬਦਲਾ ਲਈ। ਹੋਰ ਦੱਸ ਕਹਿੰਦਾ। ਮੈਂ ਕਿਹਾ
ਬਾਈ ਜ਼ੁਬਾਨ ਦਾ ਪੱਕਾ ਯਾਰ, ਜਿਹੜੀ ਗੱਲ ਕਹਿੰਦਾ ਕਰਦਾ ਯਾਰ, ਇਹੋ ਜਿਹੀ ਗੱਲ।
ਇਹ ਗੱਲ ਹੈ।
ਹਾਂ, ਬਾਕੀ ਬਾਈ ਮਿਲੋ ਬੰਦੇ ਨਾਲ, ਵਿਜ਼ਿਟ ਕਰੋ, ਹਨਾ।
ਉਹ ਹੋਰ ਪਤਾ ਨਹੀਂ। ਉਹ ਯਾਰ ਉਹ ਕਹਿੰਦਾ ਵੀ ਦੇਖ ਮੇਰੇ ਕੋਲ ਗਾਹਕ ਬਹੁਤ, ਤੇਰੇ ਸਾਹਮਣੇ ਆਇਆ ਟਾਈਮ, ਨਹੀਂ ਤੇ ਆਪਾਂ ਨੂੰ ਕਿੰਨਾ ਹੋਇਆ, ਸਾਨੂੰ ਵੀ ਉੱਕਣੇ ਦੇ ਲੈ, ਕਿਹੜਾ ਟਾਈਮ ਹੋ ਗਿਆ ਗਿਆਂ ਨੂੰ, ਹੈ ਕਿ ਨਹੀਂ?
ਬਹਿ ਜਾਓ, ਬਹਿ ਜਾਓ।
ਗੱਡੀਆਂ ਹੀ ਨਹੀਂ ਕਦੇ ਗਾਹ ਟਾਇਰ, ਕਦੇ ਟਰੈਕਟਰ ਟਾਇਰ, ਕੋਈ ਡੀਲ ਮੁੱਕਦੀ ਬਾਈ, ਜੇ ਬੰਦੇ ਰੱਬ ਨੇ ਉਹ ਕਰੇ ਵਾ ਤਾਂ ਹੀ ਹੈ ਨਾ।
ਬੰਦਾ ਸੱਚਾ ਪੱਕਾ ਤਾਂ ਹੀ।
ਤਾਂ ਹੀ ਆਉਂਦੇ ਨੇ। ਹਾਂ, ਚਲੋ ਠੀਕ ਹੈ ਬਾਈ।
ਠੀਕ ਹੈ ਜੀ।
ਚਲੋ ਜੀ ਬਾਈ।
ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਜਗਦੀਪ ਸਿੰਘ, ਹੁਣ ਦੇਖ ਲਈ।
ਹੁਣ ਦੇਖ ਲਈਏ, ਨੁਕਸ ਹੋਏ ਦੱਸਦੀ ਕੋਈ।
ਹਾਂ, ਨਾ ਨਾ, ਉੱਥੇ ਹੀ ਪਾਸ ਕਰਦੇ ਉਹਨੇ ਵੀਡੀਓ ਕਾਲ।
ਆ ਗਿਆ ਮੈਨੂੰ।
ਮੈਨੂੰ ਆ, ਸਾਨੂੰ ਆ ਲਈ ਵੀਡੀਓ ਕਾਲ।
ਹਾਂ, ਮੈਂ ਕਿਹਾ ਫੋਨ ਕਰ ਲੈ, ਵੀਡੀਓ ਕਾਲ ਉੱਤੇ।
ਕਹਿੰਦਾ ਹਟਿਆ ਨਹੀਂ ਲੱਖੀ ਨੂੰ ਲੈਣ ਦੇ। ਮੈਂ ਕਿਹਾ ਨਹੀਂ, ਮੈਂ ਨਹੀਂ, ਪੁੱਛ ਲਓ ਇਹਨਾਂ ਨੂੰ, ਫੋਨ ਕਰਿਆ ਮੈਨੂੰ ਤਾਂ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ।